852 ਕਰੋੜ ਰੁਪਏ ਰੱਖੇ ਸੀ ਤੇ ਚੀਮਾ ਸਾਹਿਬ ਨੂੰ ਇਹ ਵੀ ਦੱਸ ਕੇ ਜਾਣਾ ਚਾਹੀਦਾ ਸੀ ਵੀ ਉਹ ਖਰਚ ਕਿੱਥੇ ਕੀਤੇ ਆ। ਇਸ ਵਾਰ 692 ਕਰੋੜ ਰੱਖਿਆ, 152 ਕਰੋੜ ਰੁਪਈਆ ਜਿਹੜਾ ਨਾ ਦਲਿਤਾਂ ਦੇ ਬਜਟ ਦੇ ਅੰਦਰ ਘਟਾ ਦਿੱਤਾ। ਉਹ ਖਰਚ ਕਿਤੇ ਹੋਣਾ, ਉਹ ਤਾਂ ਸਿਰਫ ਫਿਗਰਾਂ ਜਿਹੜੀਆਂ ਉਹ ਪੜ੍ਹੀਆਂ ਗਈਆਂ। ਔਰ ਇੱਕ ਗੱਲ ਲੋਕਾਂ ਨੂੰ ਲੁਭਾਉਣ ਦੇ ਲਈ ਬੜੀ ਵੱਡੀ ਕੀਤੀ ਕਿ ਅਸੀਂ ਦਲਿਤਾਂ ਦੇ ਕਰਜ਼ੇ ਜਿਹੜੇ ਉਹ ਮਾਫ ਕਰ ਦਿੱਤੇ ਆ। ਬੜੀ ਕੱਲ੍ਹ ਸਾਰੀ ਚਲਵਾਈ ਉਹਨਾਂ ਨੇ ਸਾਰੇ ਆਪਣੇ ਸੋਸ਼ਲ ਮੀਡੀਆ ਦੂਸਰੇ ਦੇ ਉੱਤੇ ਕਿ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ 4650 ਵਿਅਕਤੀਆਂ ਦੇ ਅਸੀਂ ਕਰਜ਼ੇ ਜਿਹੜੇ ਮਾਫ ਕਰ ਦਿੱਤੇ ਆ। ਮੈਂ ਤੁਹਾਨੂੰ ਫਿਗਰ ਜੇ ਦੱਸਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਸਿਰਫ ਉਹਦੇ ਅੰਦਰ 80 ਵਿਅਕਤੀ ਆਉਂਦੇ ਆ। ਤਾਂ ਚੀਮਾ ਸਾਹਿਬ ਨੂੰ ਰਕਮ ਵੀ ਦੱਸ ਕੇ ਜਾਣੀ ਚਾਹੀਦੀ ਸੀ। ਅੱਜ ਖੜ੍ਹੇ ਕਰੋ ਇੱਥੇ ਮੇਰੇ ਸਾਹਮਣੇ ਕਿਸੇ ਹੋਰ ਵਿਅਕਤੀ
ਪਰ ਜੋ 4600 ਵਿਅਕਤੀਆਂ ਦਾ ਉਹ ਜ਼ਿਕਰ ਕੀਤਾ ਤਾਂ 80 ਵਿਅਕਤੀ ਕਿਸ ਤਰੀਕੇ ਦੇ ਨਾਲ ਆਉਂਦੇ ਸਰ?
ਬਈ ਜਿਹੜਾ ਉਹਦੇ ਅੰਦਰ ਜਿਹੜੇ ਐਲੀਜੀਬਲ ਹੈ,
ਐਲੀਜੀਬਲ, ਓਕੇ।
ਜਿਹੜੇ ਐਲੀਜੀਬਲ ਹੈ, ਜਿਨ੍ਹਾਂ ਦਾ ਮਾਫਯੋਗ ਕਰਜ਼ਾ ਰਹਿੰਦਾ, ਬਾਕੀ ਉਹ ਲਿਸਟ ਲੰਬੀ ਸੀਗੀ ਕਿ ਜਿਹੜੇ ਬਾਕੀਆਂ ਦੇ ਬਕਾਏ ਰਹਿੰਦੇ ਆ। ਸੋ ਮੇਰਾ ਮਤਲਬ ਹੈ ਤੁਸੀਂ ਅੱਜ ਹਜ਼ਾਰਾਂ ਮਤਲਬ ਜਾਣੀ ਫਿਗਰਸ ਦੇ ਕੇ ਤਾਂ ਫਿਰ ਪੈਸੇ ਵੀ ਦੱਸ ਕੇ ਜਾਂਦੇ ਨਾ, ਫਿਰ ਪੈਸੇ ਵੀ ਦੱਸ ਕੇ ਜਾਂਦੇ। ਮੇਰੇ ਕੋਲ ਬਜਟ ਦੀ ਇੱਕ ਪੈਸਾ ਜਿਹੜਾ ਤੁਸੀਂ ਕਿਸੇ ਦਾ ਮਾਫ ਨਹੀਂ ਕੀਤਾ ਤੇ ਤੁਸੀਂ ਇਹ ਗਰੀਬਾਂ ਨੂੰ ਲੁਭਾਉਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਇੱਕ ਗੱਲ ਬੜੀ ਹਰਪਾਲ ਚੀਮਾ ਜੀ ਕੱਲ੍ਹ ਕਹਿ ਕੇ ਗਏ, ਕਹਿੰਦੇ ਨਸ਼ਾ ਤਸਕਰੀ ਨੂੰ ਰੋਕਣ ਲਈ 6000 ਹੋਮ ਗਾਰਡਾਂ ਦੀ ਭਰਤੀ ਅਸੀਂ ਕਰ। ਦੱਸੋ ਯਾਰ, BSF ਵਾਲਿਆਂ ਕੋਲੋਂ ਰੋਕਿਆ ਨਹੀਂ ਜਾ ਰਿਹਾ ਤੇ ਤੁਸੀਂ ਹੋਮ ਗਾਰਡ ਵਾਲਿਆਂ ਨੂੰ ਹੁਣ ਬਲੀ ਦਾ ਬੱਕਰਾ ਬਣਾਉਣ ਲੱਗੇ ਹੋ।